ਹਾਂਜੀ ਬਈ, ਕੀ ਹਾਲ ਨੇ ਜੀ? ਗੁੱਡ ਮਾਰਨਿੰਗ ਜੀ ਸਾਰਿਆਂ ਨੂੰ। ਹੋਰ ਠੀਕ ਹੋ ਬਈ? ਘਰ ਪਰਿਵਾਰ ਸਾਰਿਆਂ ਦੇ ਵਧੀਆ ਨੇ? ਜਾਨਵਰ ਵਗੈਰਾ ਵਾਹਿਗੁਰੂ ਕਿਰਪਾ ਕਰੇ ਸਾਰਿਆਂ ਦੇ ਵਧੀਆ ਹੋਣ। ਤੇ ਆ ਗਏ ਬਈ ਆਪਾਂ ਇੱਧਰ ਲੈ ਘਰੇ ਆ ਗਏ। ਪਹਿਲਾਂ ਤਾਂ ਯਾਰ ਲਾਈਟ ਬੰਦ ਕਰੀਏ ਫਸਟ ਕੰਮ। ਲਓ ਜੀ, ਤੇ ਕੱਲ੍ਹ ਕਬੂਤਰੀਆਂ ਉਡਾਈਆਂ ਨਹੀਂ ਨਾ ਮੇਰੇ, ਹਾਂ ਉਡਾਈਆਂ ਨਹੀਂ ਕੱਲ੍ਹ ਮੈਂ। ਤੇ ਕਬੂਤਰੀਆਂ ਕੱਢ ਦਈਏ ਬਾਈ ਪਹਿਲਾਂ, ਤੇ ਆ ਬੱਚੇ ਆਪਾਂ ਛਤਰੀ ਤੇ ਬਿਠਾ ਚੁੱਕੇ ਆ। ਤੇ ਅੱਜ ਕਬੂਤਰੀਆਂ ਜਿਹੀਆਂ ਕੱਢ ਦਈਏ ਪਹਿਲਾਂ। ਮੋਦੀ ਵਾਲੀ ਮਸਤ ਵਾਲੀ ਹੋ ਰਹੀ ਆ, ਆਹ ਕਬੂਤਰੀ ਜੀ ਮਸਤ ਹੋ ਰਹੀ ਆ ਯਾਰ ਇੱਕ ਤਾਂ। ਕਿਉਂ ਹੋ ਗਿਆ ਬਈ, ਛਤਰੀ ਮੈਂ ਉੱਚੀ ਕਰਕੇ ਲਾਈ ਨਹੀਂ, ਤੇ ਹੁਣ ਉੱਡਣਾ ਹੀ ਹੈ ਇਹਨਾਂ ਨੇ ਤਾਂ। ਆਹ ਕਾਲ ਰੱਖੀ ਆ ਆਪਣੀ, ਇਹਨੂੰ ਵੀ ਹੁਣ ਕੱਢਣਾ ਸ਼ੁਰੂ ਹੋ ਗਈ ਇਹ। ਚੱਕ ਭਾਈ, ਤੇ ਇਸ ਤੋਂ ਬਾਅਦ ਆਪਣੀ ਮੋਜੀ ਛੱਡਣੀ ਆ ਆਪਾਂ। ਆ ਬੈਠੀ ਆ ਜਾ ਪੁੱਤ। ਆਹ ਇਹ ਆਪਣੀ ਮੋਜੀ, ਇਹ ਕਬੂਤਰੀ ਆਪਾਂ ਊਂ ਤਾਂ ਯਾਰ ਆਪਣੇ ਲਵੇ ਇਹ ਖਾਸ ਵੀ ਆ, ਆਮ ਵੀ ਆ, ਦੋਨੇ ਚੀਜ਼ਾਂ ਨੇ ਇਹਦੀਆਂ। ਕਿਉਂਕਿ ਹੁਣ ਇਹ ਨਾ ਤਾਂ ਇਹ ਹੈਪੀ ਕਹਿੰਦੀ ਵੀ ਦੇਣੀ ਆਪਾਂ, ਚੱਲ ਦੇ ਦੇ ਯਾਰ, ਕੋਈ ਚੱਕਰ ਨੀ। ਇਹ ਵੀ ਮਸਤ ਬਹੁਤ ਹੋ ਰਹੀ ਆ ਵੈਸੇ ਤਾਂ। ਤੇ ਪਾਣੀ ਪੂਣੀ ਭਰੀਏ ਕਬੂਤਰਾਂ ਨੂੰ, ਦਾਣੇ ਪਾਈਏ ਬੱਚਿਆਂ ਨੂੰ, ਇੱਧਰਲਿਆਂ ਨੂੰ, ਹਨਾ। ਤੇ ਮਸਤ ਜਿਹੇ ਹੋ ਰਹੇ ਨੇ, ਇਹਨਾਂ ਨੂੰ ਵੀ ਇੱਕ ਜੋੜੀ ਅੱਡ ਕਰਨੀ ਆ। ਇਹਨਾਂ ਨੂੰ ਅੰਦਰ ਹੀ ਪਾਉਂਗਾ ਦਾਣੇ, ਬਾਹਰ ਨਹੀਂ ਕੱਢਦਾ। ਸਰੋਂ ਲਿਆਈਏ ਯਾਰ ਥੋੜ੍ਹੀ ਜਿਹੀ ਸੱਚ ਬਈ, ਅੱਜ 2 ਕਿੱਲੋ ਸਰੋਂ ਦਾ ਸਿਸਟਮ ਕਰਦੇ ਆ ਕੋਈ। ਬਸ ਇੰਨੇ ਕੁ ਦਾਣੇ ਖਾਣਗੇ, ਇੰਨੇ ਤਾਂ ਕਿੰਨੇ ਕੁ ਖਾਣਗੇ ਫਿਰ ਹੁਣ, ਕਿਉਂ ਦਾਣੇ ਚੱਕੋ ਭਾਈ। ਆਉਂਦਾ ਨਾ ਗੋਲਾ ਨੀਲਾ ਆਪਣਾ ਥੱਲੇ, ਚੈੱਕ ਕਰੋ ਬੈਠਾ ਨੀਲਾ। ਇਹਦੇ ਵੀ ਬੱਚੇ ਲੈਨੇ ਆ ਹੁਣ, ਕਢਾਉਣੇ ਆ ਇਹਦੇ ਬੱਚੇ ਨੀਲੇ ਦੇ।
ਕਰਦੇ ਆ ਕੀ ਸਿਸਟਮ ਹੈ ਬੱਚੇ ਦਾ, ਨੀਲੇ ਦਾ ਵੀ ਸਿਸਟਮ। ਤੇ ਅੱਜ ਤੇ ਤੁਹਾਨੂੰ Kabootar ਦਿਖਾਵਾਂ ਬਈ, ਜਿਹੜਾ Kabootar ਆਪਣਾ ਵਾਪਸ ਆਇਆ ਹੱਲ, ਉਹ ਆਪਣਾ ਹੀ ਹੋ ਗਿਆ ਬਸ ਇੱਕ ਤਰ੍ਹਾਂ ਦਾ। ਊਂ ਤਾਂ ਹੈਪੀ ਦੇ ਬਹਿ ਗਿਆ, ਮੇਰੇ ਬਹਿ ਗਿਆ। ਹੈਪੀ ਨਾਲ ਤਾਂ ਆਪਣਾ ਇੱਕ ਸਰਕਲ ਹੀ, ਐਡਾ ਕੋਈ ਚੱਕਰ ਨਹੀਂ। ਹੈਪੀ ਨਾਲ ਆਪਣਾ ਦੇਣ ਲੈਣ ਵਧੀਆ ਬਾਈ। ਉਹਦੇ Kabootar ਹੀ ਬੈਠੇ ਨੇ ਆਪਣੇ ਕੋਲ ਆਲਮੋਸਟ ਵੱਧ। ਉਹ ਬੈਠਾ ਹੈਗਾ ਆਰੇ ਭੋਟੇ ਵਾਲਾ। ਠੀਕ ਹੈ ਨਾ ਯਾਰ, ਕੈਮਰੇ ਤੇ ਕੁਛ ਲੱਗ ਰਿਹਾ। ਚਲ ਕੋਈ ਨਾ, ਫੇਰ ਸਾਫ਼ ਕਰਾਂਗੇ ਕੈਮਰਾ ਤਾਂ। ਤੇ Kabootar ਜੇ ਮਸਤੀ ਵਾਲੇ ਹੋ ਰਹੇ ਨੇ ਯਾਰ, ਤਾਂ ਪਤਾ ਉੱਡਣਗੇ ਪਤਾ ਨਹੀਂ ਨਾ, ਕੁਛ ਕਹਿ ਨਹੀਂ ਸਕਦੇ ਇਹਨਾਂ ਬਾਰੇ ਤਾਂ। ਤੇ Kabootar ਆ ਬੱਚਾ ਜਿਹਾ ਵੀ ਬਸ ਚੰਗਾ ਹੀ ਆਉਂਦਾ ਇਹ, ਉੱਡਦਾ ਆਪੇ ਬੈਠ ਬੂਠ ਜਾਂਦਾ ਵਧੀਆ, ਗਿੱਝ ਜੂ ਇਹ, ਤਾਂ ਕਰਕੇ ਇਹ ਦੋਨੇ ਬਿਠਾ ਤੇ ਤੀ ਅੱਜ। ਇਹ ਕਬੂਤਰੀਆਂ ਫਿਰਦੀਆਂ ਨੇ ਆਪਣੀਆਂ, ਫਿਰ ਲੈਣ ਦੇ, ਛਤਰੀ ਆਪਾਂ ਉੱਚੀ ਲਾ ਦਾਂਗੇ ਬਾਈ। ਤੇ ਬਾਕੀ ਇਹਨਾਂ ਨੂੰ ਪਾਣੀ ਪੂਣੀ ਭਰੀਏ ਯਾਰ ਤਾਜ਼ਾ, ਹਨਾ। ਹੋਰ ਤਾਂ ਆਪਾਂ ਹੁਣ ਕੀ ਕਰਨਾ, ਕੰਮ ਤਾਂ ਆਪਾਂ ਨੂੰ ਕੋਈ ਹੈ ਨਹੀਂ। ਕਬੂਤਰੀਆਂ ਆਪਣੀਆਂ ਉੜੀਆਂ ਫਿਰਦੇ ਨੇ, ਚਾਦਰੀ ਮੈਂ ਉੱਚੀ ਕਰਕੇ ਲਾ ਜੂੰਗਾ, ਬਹਿ ਜਾਣਗੀਆਂ ਬਸ। ਤੇ ਖੁੱਲਦੀਆਂ ਨੇ ਕਬੂਤਰੀਆਂ ਜਿਹੀਆਂ ਪੂਰੀਆਂ, ਓਕੇ ਦੀ ਰਿਪੋਰਟ ਆ ਜਮਾ। ਤੇ ਬਸ ਹੁਣ ਤਾਂ ਸ਼ਾਮ ਨੂੰ ਆਉਣੇ ਆ ਬਈ, ਸ਼ਾਮ ਨੂੰ ਕਰਦੇ ਆ ਕਿ ਹੁਣ ਆਪਾਂ ਜਾਈਏ ਕੰਮ ਤੇ, ਕੰਮ ਦੇਖੀਏ ਪਹਿਲਾਂ ਵੀ ਕਿਵੇਂ ਆ ਆਪਣਾ, ਕੀ ਸਿਸਟਮ ਹੈ ਕੰਮ ਦਾ। ਤੇ ਫਿਰ ਕਰਦੇ ਆ ਵੀਡੀਓ ਆ ਕੇ ਸ਼ਾਮ ਨੂੰ, ਵੀ ਕਿੰਨੇ ਕੁ ਵਜੇ ਬੈਠੀਆਂ ਨੇ, ਫਿਰਦੀਆਂ ਨੇ ਕਿ ਬਹਿ ਗਈਆਂ ਆਪਣੀਆਂ, ਉਹ ਸ਼ਾਮ ਨੂੰ ਪਤਾ ਲੱਗੂ ਆਪਾਂ। ਲਓ ਬਾਈ, 5 ਵੱਜ ਗਏ ਤੇ ਆਪਣੀਆਂ ਕਬੂਤਰੀਆਂ ਉਹ ਖੜੀਆਂ ਨੇ ਤਾਂ, ਤਿੰਨ ਆਪਣੀਆਂ ਨੇ ਤੇ ਇੱਕ ਕਿਸੇ ਹੋਰ ਦਾ, ਹੁਣ ਐ ਨਹੀਂ ਪਤਾ ਵੀ ਇੱਕ ਕਿਹਦਾ ਗਾ ਆਪਾਂ ਨੂੰ, ਹਨਾ। ਤੇ ਟੋਟਲ ਚਾਰ Kabootar ਨੇ ਤਾਂ, ਤੇ ਇੱਕ ਕਿਹਦਾ ਹੋਇਆ ਯਾਰ, ਉਸ ਜੀ ਵਾਲਾ ਕਿਸੇ ਦਾ ਇੱਕ, ਪਤਾ ਨਹੀਂ ਕਿਹਦਾ ਹੈਗਾ, I don't know, ਕੁਛ ਨਹੀਂ ਪਤਾ ਕਿਹਦਾ Kabootar ਆਪਾਂ ਨੂੰ ਤਾਂ। ਚਲੋ ਹੁਣ ਇੰਨਾ ਕੀ ਕਹਿ ਸਕਦੇ ਹਾਂ ਆਪਾਂ। ਤੇ ਇੱਕ ਤਾਂ ਬਾਈ ਹੁਣ ਲਾਲ ਸਿਰਾ ਬੰਨੀਏ ਤਾਂ, ਤੇ ਦੋ ਬੱਚੇ, ਸਾਰੇ ਬੱਚੇ ਬਿਠਾਈਏ ਤਾਂ। ਤੇ ਪਹਿਲਾਂ ਤਾਂ ਜਾ ਕੇ ਲਾਲ ਸਿਰਾ Kabootar ਬੰਨਾਂ ਯਾਰ ਛਤਰੀ ਤੇ, ਫਿਰ ਬੱਚੇ ਨੂੰ ਦਵਾਈ ਦੇ ਕੇ ਤੇ ਬੱਚਾ ਬੰਨੀਏ। ਬਾਹਲੇ ਮਸਤ ਹੋ ਰਹੇ ਨੇ ਪਤੰਦਰ। ਯਾਰ ਕੋਈ ਨਾ, ਚੱਕੀਏ ਲਾਲ ਸਿਰਾ ਹਨਾ।
ਇੱਧਰੋਂ ਕਿਹੜਾ ਕਰੀ ਜਾਂਦਾ? ਆਹ ਦੋ Kabootar ਨੇ ਉਹਨਾਂ ਵਾਲੇ ਯਾਰ ਮੇਰੇ ਹਿਸਾਬ ਨਾਲ। ਚੱਲ ਮੈਂ ਦੇਖਦਾ ਬਾਈ, Kabootar ਬੰਨ੍ਹਣਾ ਪਹਿਲਾਂ ਤਾਂ ਜਾ ਕੇ, ਫੇਰ ਕਰਦੇ ਆਂ ਵੀਡੀਓ ਸਟਾਰਟ। ਨਾ ਬੱਚੇ ਬੁੱਚੇ ਬਿਠਾ ਕੇ ਫੇਰ ਕਰਦਾ ਵੀਡੀਓ ਸਟਾਰਟ। ਲਓ ਜੀ ਬਾਈ, ਤੇ ਆਪਣੀਆਂ ਮੈਨੂੰ ਲੱਗਦਾ ਦੋ ਕਬੂਤਰੀਆਂ ਆ ਕੇ ਬਹਿ ਗਈਆਂ। ਇੱਕ ਤਾਂ ਬੋਦੀ ਵਾਲੀ ਬਹਿ ਗਈ ਆ ਕੇ, ਜਿੱਥੇ ਤੱਕ ਮੈਨੂੰ ਲੱਗਦਾ। ਇੱਕ ਬਹਿ ਗਈ ਮੈਨੂੰ ਲੱਗਦਾ ਕਾਲ ਅੱਖੀ ਸ਼ਾਇਦ, ਹਾਂ ਕਾਲ ਅੱਖੀ ਬਹਿ ਗਈ ਬਈ ਇੱਕ। ਉਹ ਪਰਾਂ ਬੈਠੀ ਆ, ਖੜਾ ਦਿਖਾਵਾਂ। ਦੀਂਹਦੀ ਨਹੀਂ, ਉਹ ਬੈਠੀ ਆ। ਆਹ ਇੱਧਰਲੀ, ਜਿਹੜੀ ਇੱਧਰਲੀ ਆ ਜਮਾਂ, ਜਿਹੜੀ ਇੱਧਰਲੀ ਆ ਬਾਈ, ਉਹ ਤਾਂ ਕਾਲ ਅੱਖੀ, ਇੱਧਰਲੀ ਬੋਦੀ ਵਾਲੀ ਆ। ਜਾਲੇ ਲਾਲ ਸਿਰਾ ਬੈਠਾ ਇਹਦਾ ਹੈਪੀ ਲੈ ਭੱਗ ਗਿਆ ਸੀ। ਤੇ ਇੱਧਰ ਬੱਚੇ ਬੈਠੇ ਨੇ ਚਾਰੇ ਛੋਟੇ। ਤੇ ਦੂਜਾ ਬੱਚੇ ਨੂੰ ਮੈਂ ਦਵਾਈ ਦਿੱਤੀ ਆ ਥੋੜ੍ਹੀ ਜਿਹੀ, ਟੈਟਰਾਸਾਈਕਲਿਨ ਦਾ ਪਾਊਡਰ ਥੋੜ੍ਹਾ ਜਿਹਾ ਤੇ ਬਮਰਾਲ ਤੇ ਪਾਵਰ ਜੈਲ ਜਿਹੜਾ ਸਾਲਟ ਜਿਹਾ ਬਦਲ ਕੇ ਆਉਣ ਲੱਗਿਆ ਬਈ, ਉਹ ਇਹ ਚੀਜ਼ਾਂ ਦਿੱਤੀਆਂ ਨੇ। ਤੇ ਮੋਜੀ ਆਪਣੀ ਹਾਲੇ ਤੱਕ ਫਿਰਦੀ ਆ। ਮੈਨੂੰ ਲੱਗਦਾ ਮੈਂ 9 ਕੁ ਵਜੇ ਇਹ ਉਡਾ ਤੇ ਸੀ ਅੱਜ। 5:30, 5 ਦਾ, 9 ਵਜੇ ਉਡਾਏ ਤੀ, 5 ਵੱਜ ਗਏ। ਤੇ ਫਿਰਦੇ ਨੇ Kabootar. ਤੜਕੇ Kabootar ਬਹੁਤੇ ਉਡਾਏ ਹੋਏ ਤੀ ਗੋਲੇ ਗਾਲੇ ਗੁਆਂਢੀਆਂ ਦੇ ਹੋਰ ਵੀ, ਠੀਕ ਹੈ। ਉਹਦੇ ਨਾਲ ਇੱਕ Kabootar ਫਿਰਦਾ ਬਸ। ਲਓ ਬਾਈ, ਲਾ ਲਏ ਆਪਾਂ ਸਾਰੇ Kabootar ਥੱਲੇ ਤੇ ਇਹਨਾਂ ਨੂੰ ਬਾਈ ਦਾਣੇ ਰੱਖ ਤੇ, ਤੇ ਦੂਜਿਆਂ ਨੂੰ ਆਪਾਂ ਵੱਡਿਆਂ ਨੂੰ ਰੱਖੀਏ ਦਾਣੇ, ਬੱਚਿਆਂ ਨੂੰ। ਤੇ ਨਾ ਮੰਗੀ ਮਾਂਗੀ ਪਾਈਏ। ਸਾਰਾ ਸਿਸਟਮ ਇਕੱਠਾ ਕਰਕੇ ਪਾਉਣੇ ਹੁੰਦੇ ਆ ਬਾਈ, ਕਿਉਂਕਿ ਫਿਰ ਰੱਜਦੇ ਆ। ਜੇ ਹੁਣ ਕੱਲੀ ਕੱਲੀ ਚੀਜ਼ ਪਾਈਏ, ਫਿਰ ਰੱਜਦੇ ਨਹੀਂ ਹੈਗੇ। ਚਲੋ ਅੰਦਰ। ਚੱਕੋ ਭਾਈ, ਆ ਗਏ ਸਾਰੇ ਖਾਣ ਤੇ ਇਹਨਾਂ ਨੂੰ ਖਾ ਲੈਣ ਦਿਓ। ਪਾਣੀ ਪੂਣੀ ਦਾ ਵੀ ਐਡਾ ਕੋਈ ਚੱਕਰ ਨਹੀਂ, ਪਾਣੀ ਵੀ ਪੀ ਲੈਣਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਖਾ ਲੈਣ ਦੇ ਇਹਨਾਂ ਨੂੰ, ਰੱਜ ਲੈਣ ਦਿਓ ਬਾਈ। ਤੇ ਵੱਡਿਆਂ ਨੂੰ ਪਾਈਏ ਕਬੂਤਰਾਂ ਨੂੰ। ਇਹ 'ਚ ਪਾ ਦਿਆਂਗੇ ਦਾਣੇ 'ਚ, ਇਹ 'ਚ ਖਾ ਲੈਣਗੇ ਵੱਡੇ ਤਾਂ Kabootar. ਚੱਕੋ। ਆਹ ਵੱਡਿਆਂ ਦੀ ਖੁਰਾਕ ਆ ਬਈ ਹੁਣ।
ਚੱਕੋ ਭਾਈ। ਛੋਲੇ ਛਾਲੇ ਪਾਉਣੇ ਆ ਇਹਨਾਂ ਨੂੰ ਬਈ ਹੁਣ ਵੱਡਿਆਂ ਨੂੰ ਵੀ ਆਪਾਂ। ਮੂੰਗੀ ਛੋਲੇ ਸਾਰਾ ਕੁਝ ਖਾਂਦੇ ਨੇ ਇਹ। ਜ਼ਰੂਰੀ ਵੀ ਆ ਬਈ ਜਾਨਵਰਾਂ ਨੂੰ ਨਾ, ਉਡਾਉਣੇ ਨੇ ਬਈ, ਕੁਛ ਹੋਵੇ ਵੀ ਅੰਦਰ ਜਾਨਵਰ ਤੇ ਫੇਰ ਹੀ ਉੱਡੂਗਾ ਜਾਨਵਰ ਨਾ। ਆਹ ਇਕੱਲੀ ਕਣਕ ਪਾਈ ਚੱਲੀਏ ਫਿਰ ਨਾ ਤਾਂ ਜਾਨਵਰ ਉੱਡਦਾ ਹਨਾ, ਫਿਰ ਉਹਦਾ ਫਾਇਦਾ ਵੀ ਕੀ ਆ। ਵਧੀਆ ਰੱਜਵੇਂ ਦਾਣੇ ਖਾਂਦੇ ਨੇ Kabootar, ਇਹੋ ਜਿਹਾ ਕੋਈ ਸਿਸਟਮ ਨਹੀਂ ਵੀ ਰੱਜਵੇਂ ਦਾਣੇ ਨਹੀਂ ਖਾਂਦੇ। ਪਾਣੀ ਪੂਣੀ ਇਹਨਾਂ ਨੂੰ ਭਰਿਆ ਪਿਆ, ਹੁਣ ਇਹ ਪਾਣੀ ਪੂਣੀ ਆਪਦਾ ਪੀ ਲੈਣਗੇ। ਤੇ ਬਸ ਇੱਧਰੋਂ ਵੀ ਜੋੜੀ ਅੱਡ ਕਰਨ ਵਾਲੀ ਆ ਬਸ ਹੁਣ, ਬੱਚੇ ਦਾਣੇ ਖਾਣ ਲੱਗ ਗਏ, ਅੱਡ ਕਰ ਦਾਂਗੇ ਜੋੜੀ ਇਹ। ਲਾਲ ਸਿਰਾ ਜਿਹਾ ਬੈਠਾ ਹੈਗਾ, ਮੈਂ ਬਿਠਾਉਣਾ ਛਤਰੀ ਤੇ, ਕਿੰਨੇ ਦਿਨ ਹੋ ਗਏ ਬਿਠਾਉਂਦੇ ਨੂੰ ਆਪ। ਐਂ ਮਾੜਾ ਹੋ ਜਾਂਦਾ ਕੰਮ ਕਦੇ ਕਦੇ, ਗਲਤ ਹੋ ਜਾਂਦਾ ਸਿਸਟਮ। ਤੇ ਚੱਲ ਕੋਈ ਗੱਲ ਨਹੀਂ ਬਈ, ਗਿੱਝ ਜੂਗਾ, ਐਡਾ ਕੋਈ ਚੱਕਰ ਨਹੀਂ। ਹੈਪੀ ਦੇ ਬਹਿ ਗਿਆ ਯਾਰ, ਆਪਣੇ ਬਹਿ ਗਿਆ, ਇੱਕ ਬਰਾਬਰ ਹੀ ਆ। ਹੈਪੀ ਨਾਲ ਆਪਣਾ ਨਾ ਤਾਂ ਕੁਛ ਵੰਡਿਆ ਹੋਇਆ, ਠੀਕ ਆ, ਤੇ ਨਾਲੇ ਹੈਪੀ ਨਾਲ ਆਪਣਾ ਸਿਸਟਮ ਵਧੀਆ ਹੈਗਾ Kabootar ਦੇਣ ਲੈਣ ਦਾ ਸਾਰੇ ਦਾ। ਹੈਪੀ ਤੋਂ ਆਪਣੇ ਬਹਿ ਜੇ, ਹੈਪੀ ਆਪਣਾ Kabootar ਹੈਪੀ ਦੇ ਬਹਿ ਜੇ, ਉਹ ਆਪਣੀ ਗਿੱਝਿਆ ਸਮਝ, ਇੱਕ ਅੱਧੀ ਵਾਰ ਬੈਠੂ, ਦੂਜੀ ਵਾਰ ਆਪਣੇ ਬਹਿ ਜੂ ਸਿੱਧਾ ਕੇ ਛਤਰੀ ਤੇ ਬਈ, ਕਿੱਡੀ ਕੁ ਗੱਲ ਆ। ਤਾਂ ਕਰਕੇ ਕੋਈ ਇਸ਼ੂ ਨਹੀਂ ਇਹ ਚੀਜ਼ ਦਾ, ਉਹਦੇ ਬਹਿ ਜੇ ਕੋਈ ਦਿੱਕਤ ਨਹੀਂ। ਤੇ ਆ ਹੁਣ ਬਿਠਾਈ ਆ ਤੁਹਾਡੇ ਸਾਹਮਣੇ ਬੋਦੀ ਮੋਜੀ ਆਪਾਂ, ਤੇ ਬੋਦੀ ਵਾਲੀਆਂ ਹੋਰ ਸਾਰੇ ਲਟਰੇ ਪਟਰੇ ਬਹਿ ਗਏ ਸੀ ਪਹਿਲਾਂ ਨਾ, ਤੁਹਾਨੂੰ ਪਤਾ ਹੀ ਆ। ਤੇ ਉਹ ਹੁਣ ਬਿਠਾਈ ਹੈਗੀ ਹਨਾ। ਤੇ ਇਹਨਾਂ ਨੂੰ ਵੀ ਖੁੱਡਾ ਥੋੜ੍ਹਾ ਜਿਹਾ ਬੰਦ ਕਰੀਏ, ਖਾ ਲੈਣ ਦੇ ਦਾਣੇ, ਛੋਲੇ ਛਾਲੇ ਖਾਧੇ ਨਹੀਂ ਪਤੰਦਰਾਂ ਨੇ, ਹੌਲੀ ਹੌਲੀ ਵਿੱਚ ਖਾਣਗੇ। ਤੇ ਆਹ ਵੀ ਖਾਈ ਜਾਂਦੇ ਨੇ ਦਾਣੇ, ਰਿਪੋਰਟ ਇਹਨਾਂ ਦੀ ਵੀ ਓਕੇ ਆ। ਹਜੇ ਪਾਣੀ ਪੂਣੀ ਵੀ ਪੀਂਦੇ, ਵਧੀਆ ਸਿਸਟਮ ਆ, ਗਿੱਝ ਗਏ ਯਾਰ ਜਾਨਵਰ ਹੁਣ। ਬਸ ਛਤਰੀ ਛਤਰੀ ਤੇ ਰਹਿ ਗਏ ਲਾਉਣ ਵਾਲੇ ਹੁਣ, ਤੇ ਛਤਰੀ ਤੇ ਉਹਨਾਂ ਨੂੰ ਲਾ ਦਾਂਗੇ ਆਪਾਂ। ਦਾਣੇ ਹੋਰ ਪਾਈਏ ਮੇਰੇ ਹਿਸਾਬ ਨਾਲ ਕਿ ਸਰ ਜੂ। ਥੋੜ੍ਹੇ ਜਿਹੇ ਪਾ ਦਿੰਦੇ ਆ ਜੀ, ਚੱਲ ਖਾਣੇ ਹੋਏ ਤਾਂ। ਲਓ ਭਾਈ, ਤੇ ਇਹਨਾਂ ਨੂੰ ਵੀ ਦਾਣੇ ਥੋੜ੍ਹੇ ਜਿਹੇ ਪਾ ਦਈਏ, ਚੱਲ ਖਾ ਲੈਣਗੇ, ਇੰਨੇ ਨਾਲ ਰੱਜ ਜੇ ਲੈਣਗੇ ਯਾਰ। ਹੁਣ ਜਿਹੜੇ ਭੁੱਖੇ ਨੇ ਉਹ ਤਾਂ ਰੱਜ ਆਉਣੇ ਨੇ, ਉਹ ਤਾਂ ਆਪਾਂ ਰਜਾਉਣੇ ਨੇ ਜਿਹੜੇ ਭੁੱਖੇ ਨੇ ਜਾਨਵਰ। ਤੇ ਬਸ ਠੀਕ ਆ ਬਾਈ, ਉੜਕਦਾ ਗੋਲਾ ਜਿਹਾ, ਕਰੋ ਜੀ ਚੈੱਕ।
ਤੇ ਬਸ ਓਕੇ ਦੀ ਰਿਪੋਰਟ ਆ ਬਾਈ। ਜੇ ਤੁਹਾਨੂੰ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰੋ ਯਾਰ, ਕਮੈਂਟ ਕਰੋ ਹਨਾ, ਵੱਧ ਤੋਂ ਵੱਧ ਆਪਣੀ ਵੀਡੀਓ ਸ਼ੇਅਰ ਕਰ ਦਿਓ, ਚੈਨਲ ਨੂੰ ਆਪਣੇ ਸਬਸਕ੍ਰਾਈਬ ਕਰ ਲਓ ਬਾਈ ਹਨਾ। ਮਿਲਦੇ ਆਪਾਂ ਕੱਲ੍ਹ ਨੂੰ ਘੈਂਟ ਜੀ ਨਵੀਂ ਜੀ ਵੀਡੀਓ ਦੇ ਵਿੱਚ। ਓਕੇ ਜੀ।